ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, teeyan trinjhan ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲ ਕਰਦੇ ਹਾਂ ਕੁਝ hacks ਦੀ। Hacks ਮਤਲਬ ਤੁਹਾਡੇ ਲਈ ਪੰਜਾਬੀ ਵਿੱਚ ਤਾਂ ਆਪਾਂ ਉਹਨਾਂ ਨੂੰ ਜੁਗਾੜ ਕਹਿ ਸਕਦੇ ਹਾਂ, ਪਰ ਕੁਝ ਇਦਾਂ ਦੇ ਆਮ ਤਰੀਕੇ ਜਿਹਦੇ ਨਾਲ ਤੁਹਾਡੇ ਰੋਜ਼ਮਰਰਾ ਦੇ ਕੰਮ ਥੋੜੇ ਸੌਖੇ ਹੋ ਸਕਦੇ ਹਨ। ਤਾਂ ਚਲੋ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ, ਵੈਸੇ ਇੰਡੀਆ ਵਿੱਚ ਬਹੁਤ ਸਾਰੇ ਮੇਕਅਪ ਬ੍ਰਾਂਡਸ ਨੇ, ਪਰ ਜੇ ਤੁਹਾਨੂੰ ਚਾਹੀਦਾ ਹੈ ਕਿ ਤੁਹਾਡਾ ਆਪਣਾ ਪਰਫੈਕਟ ਫਾਊਂਡੇਸ਼ਨ ਦਾ ਸ਼ੇਡ ਮਿਲ ਜਾਵੇ, ਇਹ ਚੀਜ਼ ਇੰਪੋਸੀਬਲ ਹੋ ਜਾਂਦੀ ਹੈ। ਜੇ ਤੁਹਾਡੇ ਕੋਲ ਕੋਈ ਅਜਿਹੀ ਫਾਊਂਡੇਸ਼ਨ ਹੈ ਜਿਸ ਦਾ ਰੰਗ ਤੁਹਾਡੀ ਸਕਿਨ ਟੋਨ ਨਾਲੋਂ ਗੂੜਾ ਹੈ, ਤੁਹਾਨੂੰ ਸੁੱਟਣ ਦੀ ਲੋੜ ਨਹੀਂ। ਤੁਹਾਨੂੰ ਚਾਹੀਦਾ ਹੈ ਸਿਰਫ ਆਪਣਾ ਫੇਸ ਮੋਇਸਚਰਾਈਜ਼ਰ। ਫੇਸ ਮੋਇਸਚਰਾਈਜ਼ਰ ਲਵੋ, ਉਹਨੂੰ ਆਪਣੀ ਫਾਊਂਡੇਸ਼ਨ ਦੇ ਨਾਲ ਮਿਕਸ ਕਰੋ ਔਰ ਉਦੋਂ ਤੱਕ ਮਿਕਸ ਕਰਦੇ ਰਹੋ ਜਦੋਂ ਤੱਕ ਤੁਹਾਨੂੰ ਤੁਹਾਡਾ ਪਰਫੈਕਟ ਸਕਿਨ ਟੋਨ ਨਹੀਂ ਮਿਲ ਜਾਂਦਾ। ਪਜਾਮੀ ਸੂਟ ਜਿੰਨਾ ਤੁਹਾਡੇ ਉੱਤੇ ਫੱਬਦਾ ਹੈ, ਉਹ ਤੋਂ ਕਿਤੇ ਜ਼ਿਆਦਾ ਈਜ਼ੀ ਹੁੰਦਾ ਉਹਨੂੰ ਪਾ ਕੇ ਕੰਮ ਕਰਨਾ। ਪਰ ਪ੍ਰੋਬਲਮ ਆਉਂਦੀ ਹੈ ਜਦੋਂ ਪਜਾਮੀ ਪਾਉਣ ਦੀ ਵਾਰੀ ਆਉਂਦੀ ਹੈ, ਤੇ ਸਪੈਸ਼ਲੀ ਜੇ ਤੁਹਾਡੇ ਪੈਰ ਗਿੱਲੇ ਹੋਣ। ਉਹਦੇ ਲਈ ਤੁਹਾਨੂੰ ਅਜਿਹੀ ਚੀਜ਼ ਦੀ ਲੋੜ ਹੈ ਬੇਸਿਕਲੀ ਜਿਹਨੂੰ ਸਭ ਸੁੱਟਣਾ ਚਾਹੁੰਦੇ ਹਨ, ਉਹ ਹੈ ਇੱਕ ਪੋਲੀ ਬੈਗ ਜਾਂ ਇੱਕ ਲਿਫਾਫਾ। ਲਿਫਾਫੇ ਨੂੰ ਆਪਣੇ ਪੈਰ ਉੱਤੇ ਪਾਵੋ ਅਤੇ ਫਿਰ ਵੇਖੋ ਕਿਵੇਂ ਆਸਾਨੀ ਨਾਲ ਤੁਸੀਂ ਉਸ ਪਜਾਮੀ ਨੂੰ ਪਾ ਲਵੋਗੇ। ਜੀਨਸ ਨੂੰ ਟਰਾਈ ਕਰਨਾ ਹਮੇਸ਼ਾ ਬਹੁਤ ਟਾਈਮ ਕੰਜ਼ਿਊਮਿੰਗ ਹੁੰਦਾ ਹੈ, ਤੇ ਸਪੈਸ਼ਲੀ ਜੇ ਤੁਸੀਂ ਇਦਾਂ ਦੀ ਦੁਕਾਨ ਤੇ ਹੋ ਜਿੱਥੇ ਟਰਾਈ ਰੂਮ ਹੀ ਨਹੀਂ ਹੈ, ਜਿਵੇਂ ਕਿ ਸਟਰੀਟ ਮਾਰਕੀਟ, ਤਾਂ ਇਹ ਕੰਮ ਹੋਰ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ। ਇਹਦੇ ਲਈ ਇੱਕ ਬਹੁਤ ਸੌਖਾ ਜਿਹਾ ਤਰੀਕਾ ਹੈ। ਤੁਸੀਂ ਜੀਨਸ ਨੂੰ ਉਹਦੇ ਵੇਸਟ ਬੈਂਡ ਤੋਂ ਫੜ ਕੇ ਉਹਦੇ ਬਟਨ ਨੂੰ ਬੰਦ ਕਰ ਦੇਵੋ ਅਤੇ ਉਸ ਤੋਂ ਬਾਅਦ ਉਹਨੂੰ ਆਪਣੀ ਧੌਣ ਦੇ ਦੁਆਲੇ ਲਪੇਟੋ। ਅਗਰ ਦੋਵੇਂ ਵੇਸਟ ਬੈਂਡ ਆਪਸ ਵਿੱਚ ਮਿਲਦੇ ਹਨ ਤਾਂ ਇਹ ਜੀਨਸ ਤੁਹਾਨੂੰ ਚੰਗੀ ਤਰ੍ਹਾਂ ਫਿੱਟ ਆ ਜਾਵੇਗੀ। ਇਸ ਤੋਂ ਇਲਾਵਾ ਇਹਦਾ ਦੂਸਰਾ ਤਰੀਕਾ ਹੈ, ਤੁਸੀਂ ਆਪਣੀ ਮੁੱਠੀ ਬੰਦ ਕਰ ਲਵੋ, ਮੁੱਠੀ ਅਤੇ ਕੂਹਣੀ ਦੇ ਵਿਚਕਾਰ ਵੇਸਟ ਬੈਂਡ ਨੂੰ ਫਸਾ ਕੇ ਵੇਖੋ। ਜੇ ਇਹ ਚੰਗੀ ਤਰ੍ਹਾਂ ਫਸਦੇ ਹਨ ਤਾਂ ਵੀ ਇਹ ਜੀਨਸ ਤੁਹਾਨੂੰ ਫਿੱਟ ਆਉਣ ਦੇ ਚਾਂਸਸ ਕਾਫੀ ਜ਼ਿਆਦਾ ਹਨ। ਇਹ ਤਰੀਕਾ ਤੁਹਾਡੇ ਅੰਡਰਗਾਰਮੈਂਟਸ ਨੂੰ ਖਰੀਦਣ ਵੇਲੇ ਬਹੁਤ ਕੰਮ ਆਉਂਦਾ ਹੈ। ਕਿੰਨਾ ਵਧੀਆ ਹੋਵੇ ਜੇ ਇੱਕ ਵਾਰ ਪਰਫਿਊਮ ਲਾਈਏ ਤੇ ਸਾਰਾ ਦਿਨ ਮਹਿਕਦੇ ਰਹੀਏ, ਪਰ ਫੇਰ ਆਉਂਦੀ ਹੈ ਧੁੱਪ, ਫੇਰ ਆਉਂਦਾ ਹੈ ਟ੍ਰੈਫਿਕ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਇੱਕ ਵਾਰ ਦਾ ਲਾਇਆ ਪਰਫਿਊਮ ਕਾਫੀ ਲੰਬਾ ਚਿਰ ਤੁਹਾਡਾ ਸਾਥ ਨਿਭਾਵੇ, ਤਾਂ ਤੁਹਾਨੂੰ ਲੋੜ ਹੈ ਇੱਕ ਹੋਰ ਚੀਜ਼ ਦੀ, ਪੈਟਰੋਲੀਅਮ ਜੈਲੀ ਦੀ। ਪੈਟਰੋਲੀਅਮ ਜੈਲੀ ਨੂੰ ਆਪਣੇ ਗੁੱਟਾਂ ਉੱਤੇ ਚੰਗੀ ਤਰ੍ਹਾਂ ਮਲੋ ਅਤੇ ਉਸ ਤੋਂ ਬਾਅਦ ਲਾਓ ਪਰਫਿਊਮ। ਤੁਸੀਂ ਵੇਖੋਗੇ ਕਿ ਤੁਹਾਡਾ ਪਰਫਿਊਮ ਬਹੁਤ ਲੰਬਾ ਚਿਰ ਤੁਹਾਡਾ ਸਾਥ ਦੇਵੇਗਾ। ਇੰਡੀਆ ਵਿੱਚ ਬਹੁਤ ਸਾਰੇ ਤਿਉਹਾਰ ਮਨਾਏ ਜਾਂਦੇ ਹਨ ਤੇ ਉਹਨਾਂ ਤਿਉਹਾਰਾਂ ਦਾ ਮਤਲਬ ਹੁੰਦਾ ਹੈ ਬਹੁਤ ਸਾਰੀਆਂ ਮਿਠਾਈਆਂ, ਬਹੁਤ ਸਾਰਾ ਖਾਣਾ, ਪਰ ਉਹਦਾ ਇਹ ਮਤਲਬ ਵੀ ਹੁੰਦਾ ਹੈ ਕਿ ਤੁਹਾਡੀ ਕਮਰ ਵੀ ਥੋੜ੍ਹੀ ਜਿਹੀ ਵੱਧ ਜਾਂਦੀ ਹੈ ਤੇ ਕੁਝ ਦਿਨਾਂ ਲਈ ਤੁਹਾਡੀ ਰੈਗੂਲਰ ਜੀਨਸ ਵੀ ਤੁਹਾਡੇ ਫਿੱਟ ਨਹੀਂ ਆਉਂਦੀ। ਤਾਂ ਇਸ ਟੈਂਪਰੇਰੀ ਸਮੱਸਿਆ ਦਾ ਇੱਕ ਟੈਂਪਰੇਰੀ ਇਲਾਜ ਵੀ ਹੈ। ਤੁਹਾਨੂੰ ਸਿਰਫ ਇੱਕ ਹੇਅਰ ਟਾਈ ਚਾਹੀਦਾ ਹੈ ਜਾਂ ਤੁਹਾਨੂੰ ਰਬੜ ਬੈਂਡ ਚਾਹੀਦਾ ਹੈ। ਇਸ ਰਬੜ ਬੈਂਡ ਨੂੰ ਤੁਸੀਂ ਜੀਨ ਦੇ ਇੱਕ ਹੋਲ ਦੇ ਵਾਲੇ ਪਾਸਿਓਂ ਪਾਓ ਅਤੇ ਉਹਨੂੰ ਘੁਮਾ ਕੇ ਬਟਨ ਦੇ ਉੱਪਰੋਂ ਦੀ ਤੁਸੀਂ ਉਸ ਜੀਨਸ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਕਰ ਸਕਦੇ ਹੋ। ਜੇ ਤੁਹਾਨੂੰ ਜੀਨਸ ਥੋੜ੍ਹੀ ਹੋਰ ਖੁੱਲ੍ਹੀ ਚਾਹੀਦੀ ਹੈ ਤਾਂ ਉਸੇ ਹੀ ਰਬੜ ਬੈਂਡ ਨੂੰ ਉਸ ਸੁਰਾਖ ਦੇ ਵਿੱਚੋਂ ਕੱਢੋ ਤੇ ਉਹਨੂੰ ਆਪਸ ਵਿੱਚ ਇੱਕ ਵਾਰੀ ਖਿੱਚ ਕੇ ਗੰਢ ਮਾਰ ਦੇਵੋ ਤੇ ਉਹਦੇ ਦੂਸਰੇ ਹਿੱਸੇ ਨੂੰ ਤੁਸੀਂ ਬਟਨ ਦੇ ਉੱਪਰੋਂ ਦੀ ਘੁਮਾ ਸਕਦੇ ਹੋ।
ਜੇ ਤੁਸੀਂ ਆਫਿਸ ਵਿੱਚ ਕੰਮ ਕਰਦੇ ਹੋ ਤੇ ਉਹ ਵੀ ਸਿੰਸੀਅਰਲੀ, ਤਾਂ ਤੁਹਾਡੇ ਕੋਲ ਮੇਕਅਪ ਟੱਚ ਅਪ ਕਰਨ ਦਾ ਤੇ ਘੱਟੋ ਘੱਟ ਟਾਈਮ ਨਹੀਂ ਹੁੰਦਾ। ਤਾਂ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਲਿਪਸਟਿਕ ਜਿਹੜੀ ਲਾਈ ਹੈ ਤੁਹਾਡਾ ਲੰਬਾ ਚਿਰ ਸਾਥ ਨਿਭਾਵੇ, ਤਾਂ ਤੁਹਾਨੂੰ ਚਾਹੀਦੀ ਹੈ ਟਿਸ਼ੂ ਪੇਪਰ ਦੀ ਇੱਕ ਤਹਿ। ਇਸ ਤਹਿ ਨੂੰ ਆਪਣੀ ਲਿਪਸਟਿਕ ਲੱਗੇ ਹੋਏ ਬੁੱਲਾਂ ਦੇ ਉੱਪਰ ਰੱਖੋ ਅਤੇ ਉਸ ਤੋਂ ਬਾਅਦ ਕਿਸੇ ਵੀ ਲੂਜ਼ ਪਾਊਡਰ ਜਾਂ ਪ੍ਰੈਸਡ ਪਾਊਡਰ ਨਾਲ ਉੱਪਰੋਂ ਚੰਗੀ ਤਰੀਕੇ ਨਾਲ ਪ੍ਰੈਸ ਕਰ ਦੇਵੋ। ਇੱਦਾਂ ਲੱਗੀ ਹੋਈ ਲਿਪਸਟਿਕ ਤੁਹਾਡਾ ਲੰਬਾ ਚਿਰ ਸਾਥ ਨਿਭਾਵੇਗੀ। ਜੇ ਤੁਸੀਂ ਆਪਣੀ ਪਜਾਮੀ ਜਾਂ ਸਲਵਾਰ ਵਿੱਚ ਨਾਲਾ ਪਾਉਣ ਦਾ ਇੱਕ ਸੌਖਾ ਤਰੀਕਾ ਲੱਭ ਰਹੇ ਹੋ ਤਾਂ ਤੁਹਾਡੇ ਕੰਮ ਆਵੇਗਾ ਤੁਹਾਡਾ ਟੁੱਥਬ੍ਰਸ਼। ਪਰ ਧਿਆਨ ਰੱਖੋ, ਬ੍ਰਸ਼ ਉਹ ਹੋਵੇ ਜਿਹਦੇ ਪਿਛਲੇ ਪਾਸੇ ਇੱਕ ਸੁਰਾਖ ਹੋਵੇ। ਤੁਸੀਂ ਉਹਨੂੰ ਉਹਦੇ ਬ੍ਰਿਸਲਸ ਦੇ ਕੋਲੋਂ ਕੱਟਣਾ ਹੈ ਤੇ ਬਾਅਦ ਵਿੱਚ ਕਿਸੇ ਫਾਈਲਰ ਦੇ ਨਾਲ ਜਾਂ ਮੋਮਬੱਤੀ ਦੇ ਸਹਾਰੇ ਨਾਲ ਤੁਸੀਂ ਉਹਨੂੰ ਅੱਗਿਓਂ ਸਮੂਥ ਕਰ ਲੈਣਾ ਹੈ। ਫਿਰ ਕਿਸੇ ਵੀ ਮੋਟੇ ਧਾਗੇ ਨੂੰ ਉਸ ਪਿਛਲੇ ਸੁਰਾਖ ਵਿੱਚੋਂ ਦੀ ਪਾ ਕੇ ਗੰਢ ਮਾਰ ਦੇਵੋ। ਇਸ ਤਰ੍ਹਾਂ ਤੁਹਾਡੇ ਕੋਲ ਹੋਵੇਗਾ ਤੁਹਾਡੇ ਸਾਲਾਂ ਲਈ ਨਾਲਾ ਪਾਉਣ ਲਈ ਇੱਕ ਨਵਾਂ ਔਜ਼ਾਰ। ਜੇ ਤੁਹਾਡੀਆਂ ਜੁਰਾਬਾਂ ਦਾ ਜੋੜਾ ਗਵਾਚ ਜਾਂਦਾ ਹੈ ਅਤੇ ਤੁਸੀਂ ਉਹਨਾਂ ਨੂੰ ਇਕੱਠਾ ਰੱਖਣਾ ਚਾਹੁੰਦੇ ਹੋ ਤਾਂ ਜੁਰਾਬਾਂ ਨੂੰ ਇੱਕ ਦੇ ਉੱਪਰ ਇੱਕ ਰੱਖ ਕੇ ਇਲਾਸਟਿਕ ਬੈਂਡ ਵਾਲੀ ਸਾਈਡ ਤੇ ਉਹਨਾਂ ਨੂੰ ਫੋਲਡ ਕਰ ਦੇਵੋ, ਇਹ ਕਿਤੇ ਨਹੀਂ ਜਾਵੇਗਾ। ਤੁਹਾਡੇ ਅੰਡਰਗਾਰਮੈਂਟਸ ਨੂੰ ਤੁਹਾਡੇ ਟੌਪ ਦੇ ਗਲੇ ਵਾਲੇ ਪਾਸਿਓਂ ਜਾਂ ਬਾਹਾਂ ਵਾਲੇ ਪਾਸਿਓਂ ਬਾਹਰ ਨਿਕਲਣ ਤੋਂ ਬਚਾਉਣ ਲਈ ਉਹ ਦਰਜੀ ਮਾਸਟਰ ਦਾ ਪੁਰਾਣਾ ਤਰੀਕਾ ਬਹੁਤ ਕੰਮ ਆਉਂਦਾ ਹੈ। ਜਿਹੜੇ ਲੂਪ ਉਹ ਸਾਡੇ ਸਲਵਾਰ ਸੂਟ ਦੇ ਕਮੀਜ਼ ਦੇ ਥੱਲੇ ਬਣਾ ਕੇ ਦਿੰਦਾ ਹੈ, ਤੁਸੀਂ ਉਸੇ ਤਰੀਕੇ ਨਾਲ ਆਪਣੇ ਟੌਪਸ ਦੇ ਥੱਲੇ ਉਹ ਲੂਪ ਬਣਾ ਸਕਦੇ ਹੋ ਅਤੇ ਫਿਰ ਤੁਸੀਂ ਵੇਖੋਗੇ ਕਿ ਤੁਹਾਡੇ ਅੰਡਰਗਾਰਮੈਂਟਸ ਕਿਸੇ ਪਾਸਿਓਂ ਵੀ ਬਾਹਰ ਨਹੀਂ ਨਿਕਲਣਗੇ। ਜੇ ਤੁਹਾਡੇ ਕੋਲ ਕੋਈ ਅਜਿਹੀ ਜ਼ਿੱਪਰ ਹੈ ਜਿਹੜੀ ਕਿ ਅੜਦੀ ਹੋਵੇ ਤਾਂ ਤੁਸੀਂ ਸਾਬਣ ਲਵੋ, ਉਹਨੂੰ ਉਸ ਜ਼ਿਪ ਤੇ ਚੰਗੀ ਤਰ੍ਹਾਂ ਮਲ ਦੇਵੋ ਅਤੇ ਫਿਰ ਤੁਸੀਂ ਵੇਖੋਗੇ ਕਿ ਜ਼ਿਪ ਕਿਵੇਂ ਦੌੜੇਗੀ। ਅਗਰ ਤੁਹਾਡੇ ਕੋਲ ਸਾਬਣ ਨਹੀਂ ਹੈ ਤਾਂ ਉਸ ਟਾਈਮ ਤੇ ਵੈਜ਼ਲੀਨ ਜਾਂ ਤੁਹਾਡੇ ਲਿਪ ਬਾਮ ਵੀ ਤੁਹਾਡੇ ਕੰਮ ਆ ਸਕਦੀ ਹੈ। ਇਹ ਸਨ ਕੁਝ ਤਰੀਕੇ ਜਿਹੜੇ ਤੁਹਾਡੇ ਰੋਜ਼ਮਰਰਾ ਦੀ ਲਾਈਫ ਨੂੰ ਸੌਖਾ ਕਰ ਸਕਦੇ ਹਨ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ ਕਰੋ ਅਤੇ ਹੋਰ ਵੀਡੀਓਜ਼ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।